ਜਹਾਂਗੀਰ ਵਾਲਿਆ, ਜਿਹੜੇ ਮਜ਼ਾਕ ਉਡਾਉਂਦੇ ਇੱਕ ਦਿਨ ਫੋਟੋਆਂ ਕਰਾਇਆ ਕਰਨਗੇ। ਮਜ਼ਾਕ ਥੋੜੀ ਆ, ਮਜ਼ਾਕ ਥੋੜੀ।
ਲਵਲੀ, ਲਵਲੀ।
ਅ, ਹਾਂਜੀ ਵੀਰੇ।
ਭੈਣੇ ਉੱਠ ਖੜ, ਕਿੰਨਾ ਟਾਈਮ ਹੋ ਗਿਆ, ਤੈਂ ਕਾਲਜ ਨਹੀਂ ਜਾਣਾ?
ਹਾਂਜੀ ਵੀਰੇ, ਉੱਠਦੀ ਹਾਂ। ਚਲੋ ਤੁਸੀਂ ਜਾਓ, ਮੈਂ ਆਉਣੀ ਆ ਤਿਆਰ।
ਚੱਲ ਠੀਕ ਆ ਭੈਣੇ।
ਹਾਏ ਰੱਬਾ, ਇੰਨਾ ਟਾਈਮ ਹੋ ਗਿਆ, ਮੈਂ ਤਾਂ ਅੱਜ ਕਾਲਜ ਤੋਂ ਵੀ ਲੇਟ ਹੋ ਜਾਣਾ। ਵੀਰਾ ਠਾਣ ਆਇਆ। ਓਹੋ, ਮੇਰੀ ਫੇਰ ਅੱਖ ਲੱਗ ਗਈ। ਪਹਿਲਾਂ ਤਾਂ ਮੈਂ ਤਿਆਰ ਹੀ ਹੁੰਦੀ ਹਾਂ ਜਾ ਕੇ।
ਵੀਰੇ, ਮੈਂ ਤਿਆਰ ਹੋ ਗਈ ਹਾਂ, ਮੈਨੂੰ ਕਾਲਜ ਛੱਡ ਆਓ, ਨਾਲੇ ਰੋਟੀ ਸਬਜ਼ੀ ਬਣਾ ਦਿੱਤੀ ਹੈ ਅਤੇ ਵੀਰੇ ਟਾਈਮ ਨਾਲ ਖਾ ਲਿਓ।
ਹਾਂ ਹਾਂ, ਮੈਂ ਟਾਈਮ ਨਾਲ ਖਾ ਲੂੰਗਾ ਰੋਟੀ।
ਖਾ ਲਿਓ, ਕਿਤੇ ਇਹ ਨਾ ਹੋਵੇ ਨਾ ਖਾਇਓ।
ਚੱਲ ਪਹਿਲਾਂ ਤੈਨੂੰ ਛੱਡ ਦੇਵਾਂ, ਤੂੰ ਕਾਲਜ ਲੇਟ ਹੋਈ ਜਾਂਦੀ ਆ।
ਹਾਂਜੀ, ਚੱਲੋ।
ਚਲੋ ਠੀਕ ਹੈ ਵੀਰੇ।
ਹਾਂ ਠੀਕ ਆ ਭੈਣੇ, ਲੈ ਆਏਂ ਕਰ, ਪੈਸੇ ਲੈ ਜਾ, ਲੋੜ ਪਊ ਤੈਨੂੰ।
Thank you ਵੀਰੇ, ਪਰ ਇਹਦੀ ਕੀ ਲੋੜ ਸੀਗੀ?
ਓਹੋ ਭੈਣੇ, ਇਹ ਤਾਂ ਮੇਰਾ ਹੱਕ ਬਣਦਾ ਗਾ। ਮੈਂ thank you ਨਾ ਕਿਹਾ ਕਰ, ਮੈਂ ਤੇਰਾ ਭਰਾ ਗਾ, ਹੈ ਤਾਂ ਤੇਰੀਆਂ ਮੈਂ ਸਾਰੇ ਰੀਝਾਂ ਪੂਰੀਆਂ ਕਰਨੀਆਂ ਨੇ।
ਚਲੋ ਠੀਕ ਹੈ ਵੀਰੇ।
ਚੱਲ ਠੀਕ ਆ, ਧਿਆਨ ਰੱਖੀ ਆਪਣਾ।
ਹਾਂਜੀ, ਤੁਸੀਂ ਰੋਟੀ ਖਾ ਲਿਓ ਜਾ ਕੇ।
ਹਾਂ ਹਾਂ, ਜ਼ਰੂਰ ਭੈਣੇ। ਆਹ ਤੁਰਿਆ ਆਉਂਦਾ।
ਇਹ ਕਿੱਧਰ ਆਉਂਦਾ? ਉਹ ਕਿਵੇਂ ਆ ਬਾਈ?
ਵਧੀਆ ਵਧੀਆ, ਤੂੰ ਦੱਸ।
ਠੀਕ ਆ ਬਾਈ, ਵਧੀਆ।
ਉਹ ਮੈਂ ਤੈਨੂੰ ਕਿੰਨੇ ਵਾਰ ਫੋਨ ਕਰ ਰਿਹਾ ਸਵੇਰ ਦਾ, ਤੂੰ ਫੋਨ ਕਿਉਂ ਨੀ ਚੱਕ ਰਿਹਾ?
ਉਹ ਮੈਂ ਤਾਂ ਮੇਰੇ ਤਾਏ ਕੇ ਘਰੇ ਗਿਆ ਸੀ, ਉਹਨਾਂ ਨਾਲ ਦਾ ਕੰਮ ਜਿਹਾ ਸੀ ਥੋੜਾ ਜਿਹਾ, ਉਹ ਕੰਮ ਕਰਕੇ ਮੈਂ ਵਗ ਗਿਆ, ਫੋਨ ਘਰੇ ਹੀ ਰਹਿ ਗਿਆ।
ਅੱਛਾ।
ਕਿਉਂ, ਕੋਈ ਤੈਨੂੰ ਕੰਮ ਸੀ?
ਅੱਛਾ, ਜੇ ਕੋਈ ਕੰਮ ਹੋਵੇ ਫੇਰ ਹੀ ਫੋਨ ਕਰ ਸਕਦਾ ਗਾ?
ਉਹ ਨਹੀਂ ਯਾਰ, ਫੋਨ ਕਦੋਂ ਮਰਜ਼ੀ ਕਰ ਸਕਦਾ, ਮੈਂ ਤਾਂ ਤਾਂ ਪੁੱਛ ਲਿਆ ਕੀ ਪਤਾ ਕੋਈ ਕੰਮ ਹੋਵੇ ਤਾਂ ਮੈਨੂੰ ਫੋਨ ਕਰਿਆ।
ਨਾ ਨਾ ਬਾਈ, ਕੰਮ ਤਾਂ ਕੋਈ ਨਹੀਂ ਤੀ, ਉਹ ਤਾਂ ਮਿਲਣ ਦਾ ਜੀ ਜਾ ਕਰ ਰਹੇ, ਮੈਂ ਚੱਲ ਬਾਈ ਨੂੰ ਫੋਨ ਕਰ ਲੈਂਦੇ ਹੈਗੇ।
ਚੱਲ ਕੋਈ ਗੱਲ ਨਹੀਂ ਯਾਰ, ਮੈਂ ਕਿਹੜਾ ਘਰੇ ਜਾਇਆ ਫੇਰ ਆਉਣਾ ਤੇਰੇ ਲਵੇ।
ਹਾਂ ਜ਼ਰੂਰ ਆ ਜੀ ਘਰੇ।
ਹਾਂ ਹਾਂ, ਬੈਠ ਕੇ ਗੱਲਾਂ ਬਾਤਾਂ ਕਰਦੇ ਆਂ, ਦੁੱਖ ਸੁੱਖ ਸਾਂਝੇ ਕਰਦੇ ਆਂ।
ਚੱਲ ਠੀਕ, ਨਾ ਨਾ ਕੋਈ ਨਾ, ਆ ਜੀ ਪੱਕਾ। ਕੋਈ ਨਾ ਕੋਈ ਨਾ, ਆ ਜਾ।
ਚੰਗਾ।
ਹਾਂ ਬਈ ਵਧੀਆ। ਉਹ ਕੋਈ ਨਾ, ਤੂੰ ਟੈਨਸ਼ਨ ਕਾਹਨੂੰ ਲੈਣਾ, ਮੈਂ ਹੈਗਾ। ਕੋਈ ਨਾ ਤੂੰ, ਓਹੋ ਚੱਲ ਤੂੰ ਟੈਨਸ਼ਨ ਨਾ ਲੈ, ਮੈਂ ਆਉਣਾ ਤੇਰੇ ਕੋਲੇ। ਆ ਗਿਆ ਬਸ। ਚੱਲ ਉਧਰ ਹੁਣ ਜਾਣਾ ਤਾਂ ਹੈਗਾ, ਐਂ ਕਰਦਾ ਨਾਲ ਲਵਲੀ ਨੂੰ ਵੀ ਲੈ ਆਉਂਗਾ। ਆ ਆ ਗਈ ਲੈ।
ਵੀਰੇ, ਤੁਸੀਂ ਉਰੇ ਕਿਵੇਂ?
ਓਹੋ ਭੈਣੇ, ਮੈਂ ਤਾਂ ਅੱਗੇ ਕੰਮ ਗਿਆ ਸੀਗਾ, ਮੈਂ ਸੋਚਿਆ ਵੀ ਹੁਣ ਜਾ ਤਾਂ ਰਿਹਾ, ਚੱਲ ਲਵਲੀ ਨੂੰ ਲੈ ਆਊਂ। ਚੱਲ ਬੈਠ ਭੈਣੇ, ਚੱਲਾਂ।
ਚਲੋ। ਵੀਰੇ, ਤੁਸੀਂ ਬੈਠੋ, ਮੈਂ ਘੈਂਟ ਜੀ ਚਾਹ ਬਣਾ ਕੇ ਲੈ ਕੇ ਆਣੀ ਹੈ ਤੁਹਾਡੇ ਲਈ।
ਹਾਂ ਲਿਆ ਭੈਣੇ। ਆਇਆ ਜੋਤ, ਲੰਘਿਆ ਲੰਘਿਆ। ਹੋਰ ਸੁਣਾ?
ਉਹ ਕਿਵੇਂ ਆ ਬਾਈ?
ਵਧੀਆ ਬਈ ਵਧੀਆ, ਤੂੰ ਦੱਸ।
ਠੀਕ ਠਾਕ ਆ, ਵਧੀਆ।
ਟਾਈਮ ਤੇ ਹੀ ਆ ਗਿਆ ਫਿਰ।
ਟਾਈਮ ਤੇ ਹੈਗਾ ਕੀ ਮਤਲਬ ਬਾਈ?
ਉਹ ਲਵਲੀ ਚਾਹ ਬਣਾ ਰਹੀ ਆ, ਚੱਲ ਬਹਾਨੇ ਨਾਲ ਤੂੰ ਵੀ ਪੀ ਲੇਗਾ।
ਅੱਛਾ ਅੱਛਾ, ਇਹ ਗੱਲ ਆ। ਮੈਂ ਮੈਨੂੰ ਤਾਂ ਤੈਨੇ ਡਰਾ ਹੀ ਦਿੱਤਾ ਸੀ, ਮੈਂ ਆਖਿਆ ਪਤਾ ਨਹੀਂ ਕੀ ਕਹਿਣ ਲੱਗ ਗਿਆ।
ਉਹ ਨਾ ਨਾ, ਹੋਰ ਸੁਣਾ, ਘਰੇ ਠੀਕ ਨੇ?
ਹਾਂ ਹਾਂ ਠੀਕ ਨੇ, ਤੂੰ ਦੱਸ ਸਾਰਾ ਠੀਕ ਆ?
ਹਾਂ ਸਾਰੇ ਵਧੀਆ। ਪੜ੍ਹਾਈ ਦੱਸ ਕਿਵੇਂ ਚੱਲ ਰਹੀ ਆ?
ਉਹ ਪੜ੍ਹਾਈ ਬਾਬਾ ਚੱਲੀ ਜਾਂਦੀ ਆ ਨਾਲ ਨਾਲ, ਤੈਨੂੰ ਪਤੀ ਆ, ਨਾਲ ਕੰਮ ਕਾਰ ਵੀ ਕਰੀਦਾ।
ਸੱਚ ਜਿਹੜੇ ਮਿਰਚਾਂ ਲਈਆਂ ਤੇ ਕੀ ਬਣਿਆ ਫਿਰ?
ਉਹ ਮਿਰਚਾਂ ਦਾ ਤਾਂ ਬਾ ਬੁਰਾ ਹਾਲ ਹੀ ਆ ਬਈ ਐਤਕੀ ਐਤਕੀ ਤਾਂ ਕੁਛ ਹੈ ਨਹੀਂ। ਖੇਤੀਬਾੜੀ ਤੈਨੂੰ ਪਤਾ ਹੈਗਾ ਤਾਂ ਹੈ ਨਹੀਂ ਕੁਛ। ਮੈਨੂੰ ਤਾਂ ਐਂ ਆ, ਨਾਲ ਪੜ੍ਹਾਈ ਲਈ ਹੋਈ ਜਾਂਦੀ ਆ, ਨਾਲ ਕੋਈ ਜੌਬ ਜਾਬ ਕਰ ਲਾਂ।
ਉਹ ਚੱਲ ਕੋਈ ਗੱਲ ਨਹੀਂ, ਇਹ ਤਾਂ ਜਿਹੜਾ ਆਪਣੇ ਕਰਮਾਂ 'ਚ ਲਿਖਿਆ ਉਹਨਾਂ ਕੁ ਤਾਂ ਹੋ ਕੇ ਹੀ ਰਹਿੰਦਾ ਹੈਗਾ।
ਉਹ ਬਾਈ, ਮੈਂ ਤਾਂ ਲਵਲੀ ਬਾਰੇ ਇੱਕ ਗੱਲ ਕਰਨੀ ਸੀ ਤੇਰੇ ਨਾਲ।
ਲਵਲੀ ਬਾਰੇ?
ਓਏ ਯਾਰ, ਤੂੰ ਤਾਂ ਉਹੀ ਘਬਰਾਈ ਜਾਂਦਾ, ਘਬਰਾਉਣ ਵਾਲੀ ਗੱਲ ਨਹੀਂ ਹੈਗੀ। ਉਹ ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਇਹਦਾ ਹੁਣ ਆਪਾਂ ਵਿਆਹ ਕਰ ਦਿੰਦੇ ਆ, ਇਹਦੀ ਉਮਰ ਵੀ ਹੋ ਗਈ।
ਸਲਾਹ ਤਾਂ ਬਾਈ ਮੇਰੀ ਵੀ ਇਹੀ ਸੀ, ਮੈਨੂੰ ਐਂ ਵੀ ਚੱਲ ਹੁਣ ਇਹਦੀ ਪੜ੍ਹਾਈ ਜੀ ਪੂਰੀ ਹੋ ਜੇ ਫੇਰ ਵਿਆਹ ਕਰ ਦਾਂਗੇ।
ਉਹ ਪੜ੍ਹਾਈ ਨੂੰ ਕੀ ਆ, ਪੜ੍ਹਾਈ ਤਾਂ ਚੱਲੀ ਜਾਂਦੀਆਂ ਨੇ ਯਾਰ, ਇੱਕ ਵਾਰ ਗੱਲ ਤਾਂ ਤੋਰੀ ਆਪਾਂ।
ਬਥੇਰੇ ਵਾਰ ਬਾਈ ਗੱਲ ਕੀਤੀ ਆ, ਪਰ ਇਹ ਨਾ ਕਰ ਦਿੰਦੇ ਆ, ਕਹਿੰਦੀ ਪੜ੍ਹਾਈ ਪੂਰੀ ਕਰ ਲਾ ਫੇਰ ਵਿਆਹ ਕਰਾਉਣਾ ਗਾ ਮੈਂ ਤਾਂ।
ਉਹ ਬਾਈ, ਮੈਂ ਤਾਂ ਤੈਨੂੰ ਤਾਂ ਕਹਿ ਰਿਹਾ ਸੀ, ਅੱਜ ਕੱਲ੍ਹ ਤੈਨੂੰ ਜ਼ਮਾਨੇ ਦਾ ਪਤਾ ਤਾਂ ਹੈਗਾ, ਕਿੰਨਾ ਤਾਂ ਮਾੜਾ ਕੀ ਕੁਛ ਹੋਈ ਜਾਂਦਾ।
ਬਾਈ ਟਾਈਮ ਤਾਂ ਮਾੜਾ ਹੈਗਾ, ਮੈਂ ਮੰਨਦਾ ਗਾ, ਪਰ ਆਪਣੀ ਲਵਲੀ ਇਹੋ ਜਿਹੀ ਨਹੀਂ ਹੈਗੀ। ਮੈਂ ਤਾਂ ਅਜੇ ਉਹਦੀਆਂ ਸਾਰੀਆਂ ਰੀਝਾਂ ਪੂਰੀਆਂ ਕਰਨੀਆਂ ਨੇਗੇ। ਐ ਨਾ ਆਹੀ ਤਾਂ ਹੱਸਣ ਖੇਡਣ ਦੇ ਚਾਰ ਦਿਨ ਹੁੰਦੇ ਨੇਗੇ, ਸਹੁਰੇ ਜਾ ਕੇ ਕਿਹੜੀ ਮੌਜ ਮਿਲਦੀ ਉਹਨਾਂ ਨੂੰ।
ਚੱਲ ਕੋਈ ਗੱਲ ਨਹੀਂ ਬਾਈ, ਜਿਵੇਂ ਤੇਰੀ ਮਰਜ਼ੀ, ਜੇ ਕੋਈ ਸਲਾਹ ਹੋਈ ਮੈਨੂੰ ਦੱਸ ਦੀ, ਫਿਰ ਮੈਂ ਗੱਲ ਤੋਰ ਲੂੰਗਾ।
ਹਾਂ ਨਾ ਨਾ ਕੋਈ ਨਾ ਬਾਈ।
ਚੱਲ ਠੀਕ ਆ, ਚੰਗਾ ਬਾਈ।
ਚੱਲ ਠੀਕ ਆ ਬਾਈ।
ਵੇਖ ਵੇਖ ਕਿਵੇਂ ਸਲਾਹਾਂ ਦਿੰਦਾ ਮੇਰੇ ਵੀਰੇ ਨੂੰ, ਵੱਡਾ ਆਇਆ ਸਲਾਹਾਂ ਦੇਣ ਵਾਲਾ। ਮੇਰਾ ਵੀਰਾ ਤਾਂ ਬਾਹਲਾ ਹੀ ਚੰਗਾ ਹੈ, ਤੇਰੀਆਂ ਗੱਲਾਂ 'ਚ ਨਹੀਂ ਆਉਣ ਵਾਲਾ। ਨਾਲੇ ਮੇਰੀ ਮਰਜ਼ੀ ਤੋਂ ਬਗੈਰ ਉਹ ਕੁਝ ਵੀ ਨਹੀਂ ਕਰਦਾ। ਉਹਨੂੰ ਸਭ ਪਤਾ ਹੈ ਮੇਰੇ ਲਈ ਕੀ ਚੰਗਾ ਹੈ ਤੇ ਕੀ ਮਾੜਾ ਹੈ। ਤੇਰੀ ਗੱਲਾਂ 'ਚ ਨਹੀਂ ਆਉਣ ਵਾਲਾ, ਲਾ ਲਾ ਤੂੰ ਜਿੰਨੀਆਂ ਲੁੱਤੀਆਂ ਲਾਉਣੀਆਂ। ਹੂੰ।
ਹਾਏ, ਇੰਨਾ ਟਾਈਮ ਹੋ ਗਿਆ, ਮੈਂ ਕਾਲਜ ਵੀ ਜਾਣਾ ਹੈ। ਪਰ ਪਹਿਲਾਂ ਮੈਂ ਘਰ ਦੇ ਕੰਮ ਨਿਬੇੜ ਲਾਂ, ਨਹੀਂ ਤਾਂ ਫਿਰ ਕਾਲਜ ਤੋਂ ਲੇਟ ਹੋ ਜਾਵਾਂਗੀ।
ਲੈ ਮੇਰੀ ਭੈਣ ਕਿੰਨੀ ਸਿਆਣੀ ਆ, ਅੱਜ ਤਾਂ ਸਾਰੇ ਕੰਮ ਨਿਬੇੜ ਲਏ, ਲੱਗਦਾ ਜਲਦੀ ਉੱਠ ਗਈ।
ਹੋਰ ਵੀਰੇ, ਕੰਮ ਤਾਂ ਨਿਬੇੜਨੇ ਹੀ ਸੀਗੇ, ਨਾਲੇ ਕਾਲਜ ਵੀ ਜਾਣਾ ਹੈ।
ਚਲੋ ਵਧੀਆ ਕੀਤਾ ਜਿਹੜਾ ਅੱਜ ਟਾਈਮ ਨਾਲ ਉੱਠ ਗਈ, ਨਹੀਂ ਤਾਂ ਰੋਜ਼ ਉਠਾਉਣਾ ਪੈਂਦਾ ਸੀ ਮੈਨੂੰ।
ਓਹੋ, ਹੁਣ ਤੁਸੀਂ ਮਿਹਣੇ ਹੀ ਮਾਰਨੇ ਆ ਮੈਨੂੰ।
ਉਹ ਭੈਣੇ ਮੈਨੇ ਨਹੀਂ, ਮੈਂ ਤਾਂ ਤੇਰੀ ਭਲਾਈ ਲਈ ਕਹਿ ਰਿਹਾ, ਫਿਰ ਸਹੁਰੇ ਜਾ ਕੇ ਵੀ ਸੁਨੇਹਾ ਉੱਠਣਾ ਪਿਆ ਕਰੂ, ਨਹੀਂ ਸੱਸ ਦੀਆਂ ਝਟਕਾ ਖਾਇਆ ਕਰੇਂਗੀ।
ਓਹੋ ਵੀਰੇ, ਐਦਾਂ ਦਾ ਤਾਂ ਮੌਕਾ ਹੀ ਨਹੀਂ ਦੇਣਾ ਮੈਂ ਉਹਨਾਂ ਨੂੰ।
ਐਂ ਤਾਂ ਮੈਨੂੰ ਮੇਰੀ ਭੈਣ ਤੇ ਮਾਣ ਹੈ।
ਤੁਸੀਂ ਦੁੱਧ ਲੈ ਕੇ ਆਏ ਹੋ?
ਹਾਂ ਭੈਣੇ, ਦੁੱਧ ਲਿਆਇਆ।
ਲਿਆਓ ਫੜਾਓ, ਮੈਂ ਨਾਲੇ ਚਾਹ ਧਰ ਦਿੰਦੀ ਆ, ਨਾਲੇ ਮੈਂ ਰੋਟੀ ਬਣਾ ਦਿੰਦੀ ਆ ਤੁਹਾਡੇ ਲਈ।
ਐਂ ਕਰੀ ਭੈਣੇ, ਰੋਟੀ ਆਪਦੀ ਵੀ ਪਾ ਲਈ ਨਾਲ, ਤੂੰ ਵੀ ਖਾਏ ਲਈ।
ਓਹੋ ਵੀਰੇ, ਤੁਸੀਂ ਖਾ ਲਓ ਰੋਟੀ, ਮੈਂ ਬਾਅਦ ਚ ਖਾ ਲਾਂਗੀ।
ਨਾ ਨਾ ਭੈਣੇ, ਪਹਿਲਾਂ ਤੂੰ ਰੋਟੀ ਖਾ ਲਾ, ਮੈਂ ਵੀ ਨਾਲੇ ਖਾ ਲੂ ਫਿਰ।
ਵੀਰੇ, ਮੈਨੂੰ ਪਤਾ ਹੀ ਆ, ਮੈਂ ਜਦੋਂ ਕਾਲਜ ਜਾਂਦੀ ਆ ਤੁਸੀਂ ਰੋਟੀ ਰੋਟੀ ਨਹੀਂ ਖਾਂਦੇ, ਤੁਹਾਡਾ ਧਿਆਨ ਹੀ ਕੰਮ ਵੱਲ ਰਹਿੰਦਾ ਹੈ, ਰੋਟੀ ਵੱਲ ਤਾਂ ਤੁਹਾਡਾ ਧਿਆਨ ਨਹੀਂ ਜਾਂਦਾ, ਨਾ ਤੁਸੀਂ ਰੋਟੀ ਖਾਂਦੇ ਹੋ। ਸਰੀਰ ਦੇਖੋ ਆਪਣਾ ਕਿਵੇਂ ਬਣਾ ਰੱਖਿਆ ਹੈ।
ਅੱਛਾ, ਤੇਰਾ ਕਿਹੜਾ ਬਾਲਾ ਮੋਟਾ ਹੋ ਰਿਹਾ, ਤੂੰ ਤਾਂ ਆਪ ਸੁੱਕੀ ਪਈ ਆ।
ਓਹੋ ਵੀਰੇ, ਕਾਹਨੂੰ ਮਿਹਣੇ ਮਾਰੀ ਜਾਂਦੇ ਹੋ? ਚਲੋ ਛੱਡੋ, ਮੈਂ ਰੋਟੀ ਪਾ ਕੇ ਲਿਆਉਣੀ ਆ।
ਚੱਲ ਐਂ ਕਰ ਭੈਣੇ, ਤੂੰ ਰੋਟੀ ਪਾ ਲੈ, ਇੰਨੇ ਮੈਂ ਮੰਜਾ ਡਾਨਾ ਉਰੇ।
ਠੀਕ ਹੈ।
ਭੈਣੇ ਪਾ ਲੈ ਰੋਟੀ।
ਆ ਲਓ ਵੀਰੇ, ਤੁਸੀਂ ਰੋਟੀ ਖਾਓ।
ਲੈ ਭੈਣੇ।
ਅਹ, ਅਹ, ਵੀਰੇ, ਮੈਂ ਨਾ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ ਭੈਣੇ, ਕੀ ਗੱਲ ਕਰਨੀ ਆ?
ਮੈਂ ਕਹਿੰਦੀ ਸੀਗੀ ਮੈਨੂੰ ਨਾ ਸਕੂਟੀ ਲੈ ਕੇ ਦੇ ਦਿਓ।
ਲੈ ਭੈਣੇ, ਇਹ ਵੀ ਕਹਿਣਾ ਹੀ ਗੱਲ ਆ, ਕੋਈ ਨਾ ਮੈਂ ਸ਼ਾਮ ਨੂੰ ਲਿਆ ਦੂੰ, ਨਾਲੇ ਇਹ 'ਚ ਝਿਜਕਣ ਵਾਲੀ ਕਿਹੜੀ ਗੱਲ ਆ?
ਵੀਰੇ, ਤੁਸੀਂ ਰੋਜ਼ ਛੱਡਣ ਜਾਂਦੇ ਹੋ, ਔਖਾ ਲੱਗਦਾ ਹੈ, ਰੋਜ਼ ਆਉਣਾ ਜਾਣਾ। ਮੈਂ ਸੋਚਿਆ ਵੀ ਮੈਂ ਖੁਦ ਹੀ ਚੱਲ ਜਿਆ ਕਰਾਂ।
ਓਹੋ, ਮੇਰੀ ਭੈਣ ਤਾਂ ਇੰਨੀ ਸਿਆਣੀ ਆ। ਨਾਲੇ ਭੈਣ ਐਕਟਿਵਾ ਤੈਨੂੰ ਲਿਆ ਦੂੰਗਾ, ਪਰ ਇੱਕ ਗੱਲ ਦਾ ਧਿਆਨ ਰੱਖੀ, ਮੇਰੀ ਇੱਜ਼ਤ ਨਾ ਰੋਲ ਦੇ।
ਓਹੋ ਵੀਰੇ, ਤੁਸੀਂ ਟੈਨਸ਼ਨ ਕਿਉਂ ਲੈਂਦੇ ਹੋ? ਇੱਦਾਂ ਦਾ ਮੈਂ ਕੋਈ ਕੰਮ ਨਹੀਂ ਕਰੂੰਗੀ ਵੀ ਤੁਹਾਨੂੰ ਲੋਕਾਂ ਦੀ ਗੱਲਾਂ ਸੁਣਨੀ ਪਵੇ।
ਚੱਲ ਕੋਈ ਨਾ ਭੈਣੇ, ਟੈਨਸ਼ਨ ਨਾ ਲੈ, ਮੈਂ ਸ਼ਾਮ ਨੂੰ ਲਿਆ ਦੂੰਗਾ ਤੈਨੂੰ।
ਚਲੋ ਠੀਕ ਹੈ ਵੀਰੇ, ਤੁਸੀਂ ਰੋਟੀ ਖਾਓ ਤੇ ਮੈਨੂੰ ਕਾਲਜ ਛੱਡ ਆਇਓ।
ਹਾਂ ਹਾਂ, ਐਨੇ ਭੈਣੇ ਤੂੰ ਤਿਆਰ ਹੋ ਕੇ ਆ ਜਾ, ਤੂੰ ਰੋਟੀ ਖਾ ਲੈਂਦੀ ਨਾਲੇ ਧਿਆਨ ਨਾਲ।
ਹਾਂਜੀ ਵੀਰੇ।
ਚੱਲ ਠੀਕ ਆ ਭੈਣੇ।
ਓ ਸੌਰੀ ਜੀ, ਮੈਂ ਦੇਖਿਆ ਨਹੀਂ ਹੈਗਾ ਤੁਸੀਂ ਆ ਰਹੇ ਹੋਗੇ।
ਉਹ ਨਹੀਂ ਨਹੀਂ, ਤੁਸੀਂ ਕਿਉਂ ਸੌਰੀ ਕਹਿ ਰਹੇ ਹੋ? ਮੇਰਾ ਧਿਆਨ ਕਿਤੇ ਹੋਰ ਸੀਗਾ। ਸੌਰੀ ਤਾਂ ਮੈਨੂੰ ਕਹਿਣੀ ਚਾਹੀਦੀ ਹੈ ਤੁਹਾਨੂੰ।
ਉਹ ਮੈਨੂੰ ਲੱਗਿਆ ਮੈਥੋਂ ਗਲਤੀ ਹੋਈ ਹੈਗੀ, ਮੈਂ ਤਾਂ ਸੌਰੀ ਕਹਿ ਰਿਹਾ ਸੀਗਾ ਤੁਹਾਨੂੰ।
ਨਹੀਂ ਨਹੀਂ, ਮੈਂ ਤਾਂ ਜਲਦਬਾਜ਼ੀ 'ਚ ਸੀਗੀ।
ਅੱਛਾ, ਕਿੱਧਰ ਜਾ ਰਹੇ ਹੋ ਤੁਸੀਂ?
ਮੈਂ ਕਾਲਜ ਜਾ ਰਹੀ ਸੀਗੀ।
ਕਿਹੜੇ ਕਾਲਜ 'ਚ ਪੜ੍ਹਦੇ ਹੋ?
ਆ ਜਿਹੜਾ ਆਪਣੇ ਪਿੰਡ ਦੇ ਲਵੇ ਹੀ ਹੈ।
ਅੱਛਾ ਅੱਛਾ, ਮੈਂ ਵੀ ਉੱਥੇ ਹੀ ਪੜ੍ਹਦਾ ਗਾ। ਹਾਂ ਸੱਚ, ਮੈਂ ਤੁਹਾਨੂੰ ਬਹੁਤ ਵਾਰ ਦੇਖਿਆ ਗਾ।
ਅੱਛਾ।
ਅਤੇ ਇੱਕ ਗੱਲ ਕਹਿਣੀ ਚਾਹੁੰਦਾ ਸੀ ਮੈਂ, ਗੁੱਸਾ ਤਾਂ ਨਹੀਂ ਕਰਦੇ ਹੈਗੇ?
ਹਾਂਜੀ ਹਾਂਜੀ, ਦੱਸੋ ਕੀ ਗੱਲ ਕਰਨੀ ਹੈ?
ਕਈ ਦਿਨਾਂ ਤੋਂ ਗੱਲ ਕਹਿਣੀ ਚਾਹੁੰਦਾ, ਮੈਂ ਤੁਹਾਨੂੰ ਪਸੰਦ ਕਰਦਾ ਗਾ, ਮੈਂ ਤੁਹਾਨੂੰ ਚੋਰੀ ਚੋਰੀ ਦੇਖਦਾ ਰਹਿਣਾ ਉੱਥੇ।
ਨੋਟਿਸ ਤਾਂ ਮੈਂ ਵੀ ਬਹੁਤ ਵਾਰ ਕੀਤਾ ਹੈ। ਤੁਸੀਂ ਮੈਨੂੰ ਦੇਖਦੇ ਰਹਿੰਦੇ ਹੋ। ਚਲੋ ਕੋਈ ਨਾ, ਮੈਂ ਸੋਚ ਕੇ ਦੱਸਾਂਗੀ।
ਹਾਂ, ਦੱਸ ਦਿਓ ਫਿਰ ਮੈਨੂੰ ਪੱਕਾ।
ਹਾਂਜੀ, ਚਲੋ ਹੁਣ ਮੈਂ ਚੱਲਦੀ ਹਾਂ।
ਠੀਕ ਆ। ਲੈ ਉਹ ਲੰਘ ਗਈ ਯਾਰ। ਆਹ ਚਿੱਠੀ ਤਾਂ ਉਹਨੂੰ ਅੱਜ ਮੈਂ ਫੇਰ ਪੜ੍ਹਾਉਣੀ ਭੁੱਲ ਗਿਆ, ਕਿੰਨੇ ਦਿਨਾਂ ਦੀ ਲਿਖੀ ਬੈਠਾ ਗਾ, ਫੜਾ ਹੀ ਨਹੀਂ ਸਕਿਆ ਮੈਂ। ਉਹ ਬੱਚੀ ਤਾਂ ਉਹੀ ਹੈਗਾ ਹੈ, ਆ ਲੈ ਇੱਕ ਕੰਮ ਕਰ, ਆ ਚਿੱਠੀ ਨਾ ਉਹ ਮੈਡਮ ਨੂੰ ਫੜਾ ਦੀ। ਲੈ ਜਾ ਭੱਜ ਜਾ ਕਰਾਂ।
ਦੀਦੀ ਦੀਦੀ ਵੀਰੇ ਨੇ ਪਾਈ ਹੈ।
ਚਿੱਠੀ?
ਪਾਇਆ।
ਕਮਲਾ ਹੀ ਆ, ਮੈਨੂੰ ਆਪ ਹੀ ਫੜਾ ਦਿੰਦਾ, ਜਵਾਕ ਨੂੰ ਕਾਹਨੂੰ ਭੇਜਿਆ। ਚੱਲ ਛੱਡ, ਮੈਂ ਘਰੇ ਜਾ ਕੇ ਪੜਾਂਗੀ। ਓਹੋ, ਕਿੰਨੀ ਗਰਮੀ ਹੈ, ਬਹੁਤ ਥੱਕ ਗਈ ਅੱਜ ਤਾਂ ਮੈਂ। ਮਾਮਾ ਜੀ ਤੁਸੀਂ?
ਆ ਜਾ ਆ ਜਾ ਪੁੱਤ, ਆ ਜਾ।
ਲੈ ਆ ਆ ਗਈ ਮਾਮਾ, ਕਦੋਂ ਦਾ ਵੇਟ ਕਰੀ ਜਾਂਦਾ ਸੀ।
ਉਹ ਇਸ ਤਾਂ ਮੇਰੇ ਪੁੱਤ ਦੀ ਮੈਂ ਤਾਂ ਵੇਟ ਕਰੀ ਜਾਂਦਾ ਸੀਗਾ, ਮੈਂ ਕਦੋਂ ਹੋਊਗਾ ਮੇਰਾ।
ਸਤਿ ਸ਼੍ਰੀ ਅਕਾਲ ਮਾਮਾ ਜੀ।
ਸਤਿ ਸ੍ਰੀ ਅਕਾਲ। ਤੇਰੀ ਪੜ੍ਹਾਈ ਤਾਂ ਠੀਕ ਚੱਲ ਰਹੀ ਆ?
ਬਹੁਤ ਵਧੀਆ,
ਸਿਹਤਾਂ ਸਾਰੀਆਂ ਠੀਕ ਠਾਕ ਨੇ ਪੁੱਤ?
ਸਭ ਵਧੀਆ। ਤੁਸੀਂ ਕਦੋਂ ਆਏ?
ਗੋਡਾ ਗੋਡਾ। ਮੈਂ ਪੁੱਤ ਥੋੜਾ ਚਿਰ ਪਹਿਲਾਂ ਹੀ ਆਇਆ ਸੀਗਾ।
ਅੱਛਾ, ਹੋਰ ਵੀਰੇ ਰੋਟੀ ਪਾਣੀ ਪੁੱਛੀ?
ਓਹੋ ਲੈ ਭੈਣੇ, ਉਹ ਤਾਂ ਮੈਂ ਸਾਰਾ ਕੁਝ ਕਰਤਾ।
ਓ ਪੁੱਤ, ਤੇਰੇ ਬਿਨਾਂ ਕਿੱਥੇ ਪੁੱਛਦਾ ਰੋਟੀਆਂ ਇਹ।
ਓਹੋ, ਚਲੋ ਤੁਸੀਂ ਰੁਕੋ, ਮੈਂ ਰੋਟੀ ਪਾਣੀ ਬਣਾ ਕੇ ਲੈ ਕੇ ਆਉਣੀ।
ਨਹੀਂ ਨਹੀਂ ਭੈਣੇ,
ਮੈਂ ਤਾਂ ਮਜ਼ਾਕ ਕਰਦਾ। ਇਹਨੇ ਰੋਟੀ ਖਵਾਤੀ, ਚਾਹ ਵੀ ਪਿਲਾਤੀ, ਸਾਰਾ ਕੁਝ ਬਹੁਤ ਵਧੀਆ ਪੁੱਤ।
ਅੱਛਾ ਚਲੋ ਠੀਕ ਹੈ, ਇਹ ਤਾਂ ਹੋਰ ਵੀ ਵਧੀਆ ਗੱਲ ਹੈ।
ਕੀ ਗੱਲ ਭੈਣੇ, ਬਾਹਲਾ ਟਾਈਮ ਲਾਇਆ ਅੱਜ?
ਉਹ ਨਹੀਂ ਨਹੀਂ ਵੀਰੇ, ਉਹ ਲੈਕਚਰ ਐਕਸਟਰਾ ਸੀਗਾ ਤਾਂ ਕਰਕੇ ਲੇਟ ਹੋ ਗਈ।
ਭੈਣੇ, ਤੇਰੇ ਲਈ ਮੈਂ ਇੱਕ ਸਰਪ੍ਰਾਈਜ਼ ਲੈ ਕੇ ਆਇਆ।
ਸਰਪ੍ਰਾਈਜ਼?
ਹਾਂ।
ਕਿਹੜਾ ਸਰਪ੍ਰਾਈਜ਼ ਵੀਰੇ?
ਪਹਿਲਾਂ ਆਪਣੀਆਂ ਅੱਖਾਂ ਬੰਦ ਕਰੋ।
ਅੱਛਾ, ਹੈਲੋ।
ਹਜੇ ਭੈਣੇ ਅੱਖਾਂ ਨਾ ਖੋਲੀ। ਲੈ ਭੈਣੇ, ਅੱਖਾਂ ਖੋਲ ਲੈ ਆਪਣੀਆਂ।
ਹਾਏ ਵੀਰੇ, ਸਕੂਟੀ! ਵੀਰੇ, ਤੂੰ ਬਾਹਲਾ ਹੀ ਚੰਗਾ ਹੈ, ਮੇਰੀ ਹਰ ਖੁਆਇਸ਼ ਪੂਰੀ ਕਰਦਾ ਹੈ।
ਲੈ ਭੈਣੇ, ਮੇਰੀ ਰੱਬ ਨੇ ਇੱਕ ਤਾਂ ਭੈਣ ਦਿੱਤੀ ਆ ਪਿਆਰੀ ਹੈ, ਜੇ ਤੇਰੀ ਖੁਆਇਸ਼ ਨੂੰ ਪੂਰੀ ਕਰੂੰ ਤਾਂ ਕਿਹਦੀ ਕਰੂੰ?
ਵੀਰੇ, ਮੈਂ ਤਾਂ ਉਹੀ ਕਹਿ ਦਿੱਤਾ ਸੀ, ਤੁਸੀਂ ਤਾਂ ਸੱਚੀ ਲੈ ਕੇ ਆ ਗਏ ਸਕੂਟੀ।
ਓਹੋ ਭੈਣੇ, ਚੱਲ ਕੋਈ ਨਾ, ਹੁਣ ਗੇੜਾ ਦੇਖਿਆ ਜਾ।
ਇਹ ਤਾਂ ਬਹੁਤ ਚੰਗਾ ਕੀਤਾ, ਹੁਣ ਤਾਂ ਮੈਂ ਸਕੂਟੀ ਤੇ ਜਾਇਆ ਕਰੂੰਗੀ ਕਾਲਜ।
ਕੋਈ ਨਾ ਕੋਈ ਨਾ, ਚੱਲ ਐਂ ਕਰ, ਪਹਿਲਾਂ ਤੂੰ ਜਾ ਕੇ ਆਰਾਮ ਕਰ ਲੈ ਅੰਦਰ ਜਾ ਕੇ।
ਠੀਕ ਹੈ ਵੀਰੇ। ਕੁਛ
ਨਾ ਨਾ, ਪਾਰਟੀ ਕੌਣ ਕਰੂਗਾ ਪਾਰਟੀ ਭਾਈ ਕੁੜੀਏ?
ਲੋ ਵੀਰੇ, ਮਾਮਾ ਜੀ ਕਹਿੰਦੇ ਪਾਰਟੀ ਕਰਨੀ ਹੈ ਅੱਜ, ਤਾਂ ਫਿਰ ਪਾਰਟੀ ਵੀ ਕਰ ਲਾਂਗੇ।
ਐਂ ਕਰ ਭੈਣੇ, ਤੂੰ ਚਾਹ ਕਰ ਲਾ, ਮਠਿਆਈ ਲਿਆਂਦੀ ਪਈ ਆ, ਆਪਾਂ ਮਿੱਠਾ ਮੂੰਹ ਕਰ ਲਈਏ ਪਹਿਲਾਂ, ਫੇਰ ਕਰਦੇ ਆ ਗੱਲਾਂ।
ਹਾਂ, ਕਰ ਲੈ ਪੁੱਤ ਜਾ।
ਠੀਕ ਹੈ ਵੀਰੇ।
ਹਾਂ।
ਗੁੱਡ।
ਮਾਮਾ ਜੀ, ਤੁਸੀਂ ਬੈਠੋ, ਮੈਂ ਚਾਹ ਲੈ ਕੇ ਆਉਣੀ।
ਓਕੇ ਪੁੱਤ, ਓਕੇ।
ਕਿਉਂ ਮਾਮਾ ਜੀ, ਕਿਹਾ ਤੀ ਨਾ ਵੀ ਲਵਲੀ
ਹਾਂ,
ਅੱਜ ਤਾਂ ਬਹੁਤ ਹੀ ਵਧੀਆ ਦਿਨ ਹੈ।
ਕਿੰਨਾ ਖੁਸ਼ ਹੋਊਗੀ। ਹੈਂ? ਹਾਂ ਹਾਂ।
ਵਧੀਆ ਧਿਆਨ ਰੱਖਿਆ ਕਰ, ਬਹੁਤ ਜ਼ਰੂਰੀ ਹੈ ਨਾ।
ਓਹੋ, ਮਾਂ ਬਾਪ ਵਾਦੋ ਤਾਂ ਇੱਕੋ ਮੇਰੀ ਭੈਣ ਆ, ਜੇ ਇਹਨੂੰ ਨਹੀਂ ਮੈਂ ਉਹ ਕਰੂੰਗਾ ਹੋਰ ਕਰੂ ਕਿਹਨੂੰ?
ਤੇ ਹਾਂ, ਸਹੀ ਗੱਲ ਆ, ਕੱਲੀ ਕੱਲੀ ਤੇਰੀ ਭੈਣ ਆ, ਐਂ ਪਿਆਰ ਦਿੰਦਾ ਰਿਹਾ ਕਰ, ਠੀਕ ਹੈ ਨਾ?
ਨਾ ਚੱਲ ਮਾਮਾ ਜੀ, ਆਪਾਂ ਵੀ ਚੱਲ ਅੰਦਰ ਬੈਠੀ ਹੁਣ।
ਚੱਲ ਅੰਦਰ ਹੀ ਬਹਿ ਨੇ। ਲਵਲੀ, ਬਣਾ ਪੁੱਤ ਚਾਹ ਫਿਰ ਫਟਾਫਟ ਓਏ।
ਹੈਲੋ ਜੀ, ਕੀ ਹਾਲ ਨੇ?
ਹਾਂਜੀ। ਹੋ ਮੈਂ ਵਧੀਆ, ਤੁਸੀਂ ਦੱਸੋ?
ਮੈਂ ਵੀ ਵਧੀਆ।
ਹੋਰ ਕੀ ਕਰ ਰਹੇ ਸੀ ਫਿਰ?
ਬਸ ਤੁਹਾਨੂੰ ਹੀ ਬੈਠੀ ਯਾਦ ਕਰ ਰਹੀ ਸੀ।
ਅੱਛਾ ਜੀ। ਤੇ ਹਾਂ, ਅੱਛਾ, ਕੀ ਸੋਚਿਆ ਫਿਰ ਉਹ ਗੱਲ ਬਾਰੇ?
ਹਾਂਜੀ ਹਾਂਜੀ, ਮੈਂ ਉਹੀ ਗੱਲ ਬਾਰੇ ਫੋਨ ਕੀਤਾ ਸੀ ਤੁਹਾਨੂੰ।
ਉਹ ਲੈ ਸੱਚੀ?
ਮੈਂ ਤਾਂ ਇਵੇਂ ਕਹਿੰਦੀ ਸੀਗੀ, ਮੈਂ ਤੁਹਾਨੂੰ ਪਸੰਦ ਕਰਦੀ ਹਾਂ।
ਉਹ ਮੈਨੂੰ ਤਾਂ ਲੱਗਦਾ ਯਾਰ ਤੂੰ ਮਜ਼ਾਕ ਕਰਦੀ ਹੈਗੀ।
ਓਹੋ, ਮੈਂ ਮਜ਼ਾਕ ਕਿਉਂ ਕਰਨਾ? ਮੈਂ ਮਜ਼ਾਕ ਨਹੀਂ ਕਰ ਰਹੀ, ਮੈਂ ਸੱਚੀ ਤੁਹਾਨੂੰ ਬਹੁਤ ਪਸੰਦ ਕਰਦੀ ਹਾਂ।
ਉਹ ਮੇਰਾ ਤਾਂ ਹੁਣ ਜੀਅ ਨਹੀਂ ਲੱਗਦਾ ਤੇਰੇ ਬਿਨਾਂ।
ਹੋਰ ਯਾਰ, ਜੀ ਤਾਂ ਮੇਰਾ ਵੀ ਨਹੀਂ ਲੱਗਦਾ।
ਐਂ ਦੱਸ ਫਿਰ, ਮਿਲਣਾ ਕਦੋਂ ਆ, ਕਿ ਮੁਲਾਕਾਤ ਕਰ ਲੈਂਦੇ ਹਾਂ।
ਕੋਈ ਨਹੀਂ, ਆਪਾਂ ਛੇਤੀ ਮਿਲਾਂਗੇ।
ਚੱਲ ਠੀਕ ਆ, ਮੈਂ ਵੀ ਹੁਣ ਕੰਮ ਕਰਦਾ ਗਾ, ਤੈਨੂੰ ਰਾਤ ਨੂੰ ਲਾਉਣਾ ਫੋਨ ਫਰੀ ਹੋ ਕੇ।
ਕਿੱਥੇ ਰਹਿ ਗਿਆ, ਹਾਲੇ ਤੱਕ ਆਇਆ ਹੀ ਨਹੀਂ।
ਕਿਵੇਂ ਲਵਲੀ?
ਮੈਂ ਨਾ ਤੇਰੇ ਨਾਲ ਗੱਲ ਨਹੀਂ ਕਰਨੀ।
ਕੀ ਗੱਲ ਹੋ ਗਈ ਸੀ ਜੀ?
ਬੜੀ ਛੇਤੀ ਨਹੀਂ ਆ ਗਿਆ ਤੂੰ?
ਉਹ ਇੱਕ ਜ਼ਰੂਰੀ ਕੰਮ ਹੋ ਗਿਆ ਸੀਗਾ, ਉਧਰ ਭੱਗ ਗਿਆ ਸੀਗਾ।
ਹਾਂ ਹਾਂ, ਹੁਣ ਤਾਂ ਮੇਰੇ ਤੋਂ ਬਗੈਰ ਵੀ ਤੈਨੂੰ ਜ਼ਰੂਰੀ ਕੰਮ ਪੈਣ ਲੱਗ ਗਏ।
ਉਹ ਲੈ, ਹੁਣ ਕੰਮ ਤਾਂ ਜਾ ਕੇ ਆਉਣਾ। ਚੱਲ ਤੂੰ ਗੁੱਸਾ ਛੱਡ, ਮੈਂ ਤਾਂ ਅੱਜ ਤੇਰੇ ਕਰਕੇ ਸਪੈਸ਼ਲ ਆਇਆ ਇੱਥੇ।
ਅੱਛਾ, ਮੇਰੇ ਕਰਕੇ, ਉਹ ਵੀ ਸਪੈਸ਼ਲ?
ਹੋਰ ਤੇਰੇ ਕਰਕੇ ਆਇਆਗਾ, ਤੈਂ ਬੁਲਾਇਆ ਤਾਂ ਆਇਆ ਮੈਂ।
ਹੂੰ।
ਹੂੰ।
ਆਪਾਂ ਚੱਲੀਏ ਕਿਤੇ ਘੁੰਮਣ?
ਘੁੰਮਣ ਨਹੀਂ ਜਾਂਦੇ ਗੇ ਯਾਰ, ਇੱਥੇ ਬੈਠ ਕੇ ਗੱਲਾਂ ਕਰਦੇ ਜਿਹੜੀਆਂ ਕਰਨੀਆਂ।
ਤੂੰ ਨਾ ਕਦੀ ਹਾਂ ਚ ਹਾਂ ਮਿਲਾਈ ਮੇਰੇ।
ਉਹ ਤੈਨੂੰ ਪਤਾ ਤਾਂ ਹੈਗਾ ਹੁਣ ਮੈਂ ਘਰੇ ਇਕੱਲਾ ਹੁੰਦਾ ਗਾ, ਜ਼ਰੂਰੀ ਕੰਮ ਨੇਗੇ ਸਾਰੇ ਮੈਨੂੰ ਕਰਨੇ ਪੈਂਦੇ ਨੇ।
ਚੰਗਾ ਚੰਗਾ, ਹੁਣ ਲੈਕਚਰ ਨਾ ਦੇਣ ਬਹਿ ਜੀ।
ਲੈਕਚਰ ਨਹੀਂ ਦੇਣਾ ਪੈਂਦਾ। ਇੱਕ ਗੱਲ ਦੱਸਾਂ, ਮੇਰਾ ਤਾਂ ਯਾਰ ਤੇਰੇ ਬਿਨਾਂ ਜੀਅ ਲੱਗਣੋਂ ਹਟ ਗਿਆ।
ਅੱਛਾ, ਵੈਸੇ ਇੱਧਰ ਵੀ ਆਹੀ ਹਾਲ ਆ।
ਹੋਰ ਯਾਰ, ਮੇਰਾ ਤਾਂ ਹੁਣ ਸੱਚੀ ਜੀਅ ਕਰਦਾ ਗਾ ਸਾਹਮਣੇ ਬਿਠਾਈ ਰੱਖਾਂ ਤੈਨੂੰ ਸਾਰਾ ਦਿਨ।
ਇਹ ਹੋ ਨਹੀਂ ਸਕਦਾ ਨਾ, ਹੁਣ ਮੈਂ ਘਰੇ ਵੀ ਤਾਂ ਜਾਣਾ ਹੈ। ਕਿੰਨਾ ਕੁ ਚਿਰ ਇੱਥੇ ਬਿਠਾਈ ਰੱਖੇਗਾ ਮੈਨੂੰ?
ਉਹ ਫਿਰ ਤੂੰ ਐਂ ਕਰ, ਵਿਆਹ ਕਰਾ ਕੇ ਮੇਰੇ ਘਰੇ ਆ ਜਾ।
ਜੇ ਇੰਨਾ ਸੌਖਾ ਹੁੰਦਾ ਨਾ ਤਾਂ ਮੈਂ ਹੁਣੇ ਵੀਰੇ ਨਾਲ ਗੱਲ ਕਰ ਲੈਂਦੀ, ਪਰ ਇਹ ਸੌਖਾ ਨਹੀਂ ਹੈਗਾ।
ਫਿਰ ਵੀਰੇ ਨਾਲ ਗੱਲ ਕਦੋਂ ਕਰੇਂਗੀ ਤੂੰ?
ਮੈਨੂੰ ਤਾਂ ਡਰ ਜਿਹਾ ਹੀ ਲੱਗਦਾ, ਪਤਾ ਨਹੀਂ ਵੀਰਾ ਮੰਨੇਗਾ ਵੀ ਕਿ ਨਹੀਂ।
ਯਾਰ ਲਵਲੀ ਲੱਗਦੀ ਆ, ਇਹ ਕਿਹੜੇ ਮੁੰਡੇ ਨਾਲ ਬੈਠੀ ਆ? ਇਹਦੇ ਭਾਈ ਨੂੰ ਦੱਸਣਾ ਹੀ ਪਊਗਾ। ਉਹ ਜੇ ਯਾਰ ਮੈਂ ਐਂ ਦੱਸਤਾ ਫਿਰ ਉਹਨੂੰ ਤਾਂ ਯਕੀਨ ਨਹੀਂ ਕਰਨਾ। ਚਲ ਐਂ ਕਰਦਾ, ਮੈਂ ਵੀਡੀਓ ਬਣਾ ਲੈਣਾ। ਬਣ ਗਈ ਵੀਡੀਓ। ਹੁਣ ਦੱਸਦਾ ਇਹਦੇ ਭਾਈ ਨੂੰ ਜਾ ਕੇ ਵੀ ਆਹ ਕੁਛ ਕਰਦੀ ਆ ਇਹ। ਕਹਿੰਦਾ ਉਹ ਤਾਂ ਇਹੋ ਜੀ ਹੈ ਨਹੀਂ। ਕੁਲਦੀਪ ਓਏ, ਉਹ ਕੁਲਦੀਪ
ਉਹ ਕੀ ਰੌਲਾ ਉਹ ਕੀ ਰੌਲਾ ਪਾ ਰਿਹਾ? ਆ ਜਾ ਅੱਗੇ।
ਆ, ਤੇਰੀ ਭੈਣ ਦੇਖ ਲੈ ਕੀ ਕੁਛ ਕਰਦੀ ਫਿਰਦੀ ਆ। ਤੈਨੂੰ ਕਿਹਾ ਸੀ ਉਹਨੂੰ ਇੰਨੀ ਖੁੱਲ੍ਹ ਨਾ ਦੇ।
ਉਹ ਕੀ ਰੌਲਾ ਪਾ ਰਿਹਾ? ਤੂੰ ਹੌਲੀ ਬੋਲ ਪੈ।
ਹੌਲੀ ਬੋਲਣ ਵਾਲੀ ਗੱਲ ਨਹੀਂ ਹੈਗੀ। ਤੈਨੂੰ ਪਤਾ ਤੇਰੀ ਭੈਣ ਦਾ ਚੱਕਰ ਆ ਕਿਸੇ ਮੁੰਡੇ ਨਾਲ।
ਉਹ ਜ਼ਬਾਨ ਸੰਭਾਲ ਕੇ ਗੱਲ ਕਰ, ਨਾਲੇ ਮੇਰੀ ਭੈਣ ਏਦਾਂ ਦੀ ਨਹੀਂ ਹੈਗੀ।
ਉਹ ਮੈਨੂੰ ਪਤਾ ਸੀ ਤੂੰ ਯਕੀਨ ਨਹੀਂ ਕਰਨਾ, ਤਾਂ ਕਰਕੇ ਮੈਂ ਵੀਡੀਓ ਬਣਾ ਕੇ ਲਿਆਇਆ।
ਦਿਖਾਵਾ ਕਿਹੜੀ ਵੀਡੀਓ?
ਆਹ ਦੇਖ ਲੈ ਵੀਡੀਓ, ਹਜੇ ਵੀ ਨਹੀਂ ਯਕੀਨ ਹੈਗਾ? ਸਰੇਆਮ ਸਾਰਾ ਕੁਝ ਦਿਸੀ ਜਾਂਦਾ। ਉਹ ਯਾਰ ਮੈਂ ਤਾਂ ਤੈਨੂੰ ਇੱਕ ਸਲਾਹ ਦੇ ਰਿਹਾ ਵੀ ਇਹਦਾ ਜਲਦੀ ਜਲਦੀ ਵਿਆਹ ਕਰ ਦੇ, ਦਫਾ ਕਰ। ਉਹ ਮੇਰੇ ਕੋਲ ਇੱਕ ਰਿਸ਼ਤਾ ਵੀ ਆ, ਬਹੁਤ ਵਧੀਆ ਰਿਸ਼ਤਾ, ਮੇਰੀ ਜਾਣ ਪਛਾਣ ਵੀ ਆ, ਸਾਰਾ ਕੁਝ ਮੈਂ ਪਤਾ ਕਰ ਰੱਖਿਆ। ਤੇਰੀ ਦੱਸ ਕੀ ਸਲਾਹ?
ਚੱਲ ਐਂ ਕਰ ਬਾਈ, ਤੂੰ ਉਹਨਾਂ ਨਾਲ ਗੱਲ ਕਰ, ਆਪਾਂ ਇਹਦਾ ਰਿਸ਼ਤਾ ਜਲਦੀ ਕਰ ਦੇ। ਮੈਂ ਤਾਂ ਸੋਚਿਆ ਸੀ ਵੀ ਮਾਂ ਬਾਪ ਹੈ ਨਹੀਂ, ਚੱਲ ਇਹਨੂੰ ਖੁਸ਼ੀਆਂ ਰੰਗ ਚੋਂ ਮਨਾਉਂਦੇ ਵੀ ਚੱਲ ਐਸ਼ ਕਰਦੀ ਆ, ਪਰ ਮੈਨੂੰ ਕੀ ਪਤਾ ਸੀ ਕਿ ਉਹਨੇ ਆਹ ਕੁਛ ਕਰਨਾ।
ਉਹ ਆ ਗਈ, ਚੱਲ ਪੁੱਛ ਇਹਨੂੰ ਜਾ ਕੇ ਹੁਣ।
ਕੁੜੀਆਂ ਕਿੱਥੋਂ ਆਈਆਂ?
ਕਾਲਜ ਤੋਂ ਵੀਰੇ।
ਭੈਣੇ ਤੂੰ ਕਾਲਜ ਤੋਂ ਨਹੀਂ ਆਈ, ਤੂੰ ਪਾਰਕ ਚੋਂ ਆਈਆਂ। ਐਂ ਦੱਸੋ ਮੁੰਡਾ ਕੌਣ ਸੀਗਾ?
ਕਿਹੜਾ ਮੁੰਡਾ? ਕੀ ਕਹੀ ਜਾਂਦੇ ਹੋ? ਮੈਂ ਤਾਂ
ਲੈ ਫੋਨ ਫੜਾ ਓਏ।
ਆਹ ਮੁੰਡਾ ਆ ਤੂੰ ਹੀ ਹੈ ਨਾ?
ਵੀਰੇ, ਮੈਂ ਦੱਸਦੀ ਆ ਤੁਹਾਨੂੰ।
ਅੱਛਾ, ਕੀ ਦੱਸਣਾ ਕਿ ਤੂੰ ਮੇਰੇ ਪਿੰਡ ਇੱਜ਼ਤ ਰੋਲ ਕੇ ਆਈ ਆ?
ਨਾ ਨਾ ਵੀਰੇ, ਤੁਸੀਂ ਗਲਤ ਸਮਝਦੇ ਹੋ, ਅਸੀਂ ਤਾਂ ਵਧੀਆ ਦੋਸਤ ਆ। ਪਰ ਵੀਰੇ, ਮੈਂ ਇਹਨੂੰ ਪਿਆਰ ਕਰਦੀ ਆ।
ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀ। ਚੱਲ ਅੰਦਰ।
ਵੀਰੇ, ਮੇਰੀ ਗੱਲ ਤਾਂ ਸੁਣ ਲਓ।
ਕੀ ਗੱਲ ਸੁਣਾ? ਮੈਂ ਤੇਰੀ ਕੋਈ ਗੱਲ ਨਹੀਂ ਸੁਣਨੀ।
ਮੇਰੀ ਗੱਲ ਤਾਂ ਸੁਣੋ ਵੀਰੇ।
ਚੱਲ ਅੰਦਰ। ਜਲੂਸ ਕੱਢਦੀ ਫਿਰਦੀ ਸੀ ਪਿੰਡ 'ਚ ਮੇਰਾ।
ਵੀਰੇ, ਵੀਰੇ, ਗੇਟ ਤਾਂ ਖੋਲ ਦੋ, ਮੇਰੀ ਇੱਕ ਵਾਰ ਗੱਲ ਸੁਣ ਲਓ। ਜ਼ਰੂਰ ਉਹਨੇ ਭੜਕਾਇਆ ਹੋਣਾ ਪਹਿਲਾਂ ਵੀ ਆ ਕੇ। ਵੀਰੇ, ਵੀਰੇ ਦਾ ਫੋਨ। ਵੀਰੇ ਨੂੰ ਫੋਨ ਕਰਦੀ ਹਾਂ। ਇੰਨੇ ਟਾਈਮ ਤੇ ਫੋਨ ਨਹੀਂ ਚੁੱਕਦਾ ਪਿਆ। ਹੈਲੋ ਯਾਰ, ਤੂੰ ਮੇਰਾ ਫੋਨ ਕਿਉਂ ਨਹੀਂ ਚੁੱਕ ਰਿਹਾ? ਤੈਨੂੰ ਪਤਾ ਹੈ, ਵੀਰੇ ਨੂੰ ਪਤਾ ਲੱਗ ਗਿਆ ਜਦੋਂ ਆਪਾਂ ਪਾਰਕ 'ਚ ਖੜੇ ਸੀਗੇ ਤੇ ਵੀਰੇ ਦੇ ਵੀਰੇ ਦੇ ਫਰੈਂਡ ਨੇ ਦੇਖ ਲਿਆ। ਮੈਨੂੰ ਘਰੇ ਆ ਕੇ ਵੀਰੇ ਨੇ ਕਮਰੇ 'ਚ ਬੰਦ ਕਰ ਦਿੱਤਾ ਹੈ। ਮੇਰੇ ਫੋਨ 'ਤੇ ਨਾ ਫੋਨ ਨਾ ਕਰੀ। ਨਾਲੇ ਮੈਂ ਇੱਕ ਦੋ ਦਿਨ ਕਾਲਜ ਨਹੀਂ ਆਵਾਂਗੀ। ਮੈਨੂੰ ਤਾਂ ਲੱਗਦਾ ਹੈ ਸ਼ਾਇਦ ਵੀਰਾ ਕਾਲਜ ਤੋਂ ਹੀ ਨਾ ਹਟਾ ਦੇ ਮੈਨੂੰ। ਪਰ ਤੂੰ ਮੈਨੂੰ ਫੋਨ ਨਾ ਕਰੀ ਐਵੇਂ ਮੇਰੇ। ਚੱਲ ਠੀਕ ਹੈ, ਮੈਂ ਤੈਨੂੰ ਬਾਅਦ 'ਚ ਫੋਨ ਕਰਾਂਗੀ, ਆਪੇ ਕਰਾਂਗੀ, ਤੂੰ ਫੋਨ ਨਾ ਕਰੀ ਮੈਨੂੰ।
ਕਾਲੇ, ਤੂੰ ਤੂੰ ਉਰੇ ਕਿਵੇਂ?
ਮੈਂ ਤੈਨੂੰ ਲੈਣ ਆਇਆਗਾ ਇੱਥੋਂ, ਚਲ ਆਪਾਂ ਚੱਲਦੇ ਆਂ, ਆਹੀ ਮੌਕਾ ਆਪਣੇ ਕੋਲੇ, ਘਰ ਵੀ ਨਹੀਂ ਹੈਗਾ ਕੋਈ।
ਨਹੀਂ ਨਹੀਂ, ਜੇ ਵੀਰੇ ਨੂੰ ਪਤਾ ਲੱਗ ਗਿਆ ਤਾਂ ਮੈਨੂੰ ਜਾਨੋਂ ਮਾਰ ਦੇਗਾ ਜਾਂ ਉਹ ਆਪਣੀ ਜਾਨ ਲੈ ਲੇਗਾ।
ਉਹ ਕੁਝ ਨਹੀਂ ਹੁੰਦਾ ਹੈਗਾ ਮੇਰਾ, ਤੂੰ ਮੇਰੀ ਗੱਲ ਮੰਨ, ਤੂੰ ਚੱਲ ਮੇਰੇ ਨਾਲ, ਫਿਰ ਤੂੰ ਮੈਨੂੰ ਪਿਆਰ ਨਹੀਂ ਕਰਦੀਗੀ?
ਪਿਆਰ ਤਾਂ ਕਰਦੀ ਆ, ਪਰ ਵੀਰੇ ਦੀ ਇੱਜ਼ਤ ਦਾ ਮੈਨੂੰ ਬਹੁਤ ਹੈ, ਸਾਰੇ ਪਿੰਡ ਵਾਲੇ ਗੱਲਾਂ ਕਰਨਗੇ। ਮੈਂ ਨਹੀਂ ਜਾ ਸਕਦੀ ਤੇਰੇ ਨਾਲ, ਤੂੰ ਚੱਲ ਜਾ ਪਲੀਜ਼।
ਓਏ ਆ ਯਾਰ, ਤੂੰ ਮੇਰੀ ਗੱਲ ਕਿਉਂ ਨਹੀਂ ਮੰਨਦੀ? ਪਹਿਲਾਂ ਤਾਂ ਫੋਨ ਕਿਉਂ ਕਰਿਆ ਸੀ ਫਿਰ ਮੈਨੂੰ ਵੀ ਮੈਨੂੰ ਅੰਦਰ ਬੰਦ ਕਰਤਾ? ਮੈਂ ਤਾਂ ਤੇਰੇ ਕਰਕੇ ਆਇਆਗਾ ਇੱਕ ਇੱਥੇ।
ਮੈਂ ਤਾਂ ਤੈਨੂੰ ਇਹ ਦੱਸਣ ਵਾਸਤੇ ਫੋਨ ਕੀਤਾ ਸੀਗਾ ਕਿ ਤੂੰ ਮੇਰੇ ਫੋਨ ਤੇ ਫੋਨ ਨਾ ਕਰੀ, ਕਿਉਂਕਿ ਵੀਰੇ ਨੇ ਮੈਨੂੰ ਉਰੇ ਬੰਨ ਦਿੱਤਾ ਸੀਗਾ। ਪਰ
ਉਹ ਤੂੰ ਚੱਲ ਯਾਰ ਮੇਰੇ ਨਾਲ, ਮੈਨੂੰ ਨਹੀਂ ਪਤਾ ਹੈਗਾ।
ਚਲ ਆ ਜੋ ਤਾਂ ਆਇਆ, ਚਾਹ ਚੂਹ ਪੀਨੇ ਆਪਾਂ।
ਉਹ ਗੇਟ ਕਿਵੇਂ ਖੁੱਲਿਆ ਪਿਆ?
ਨਾ ਬਾਈ, ਇੱਧਰ ਵੀ ਨਹੀਂ ਹੈਗੀ।
ਉਹ ਕੋਈ ਚੀਜ਼ ਤਾਂ ਦੇਖ ਇੱਥੇ, ਕੋਈ ਪਤਾ ਤਾਂ ਲੱਗੇ ਕਿੱਧਰ ਭੱਗ ਗਈ ਯਾਰ।
ਬਾਈ, ਨੌ ਨੰਬਰ, ਬਾਈ ਨੰਬਰ ਵੀ ਬੰਦ ਆ ਰਿਹਾ। ਮੈਨੂੰ ਤਾਂ ਲੱਗਦਾ ਕੁੜੀ ਉਹੀ ਮੁੰਡੇ ਨਾਲ ਭੱਜੀ ਹੈਗੀ। ਚਲ ਐਂ ਕਰ,
ਉਹਦੀ ਨੰਬਰ ਹੋ ਸਕਦਾ, ਮੈਨੂੰ ਵੀ ਲੱਗਦਾ। ਫਿਰ ਹੁਣ ਕੀ ਕਰੀਏ?
ਚੱਲ ਚਲ ਐਂ ਕਰ, ਬਾਹਲੀ ਦੂਰ ਨਹੀਂ ਗਏ, ਚੱਲ ਆਪਾਂ ਫੜ ਲਾਂਗੇ ਰਾਹ 'ਚ ਕਿਤੇ ਨਾ ਕਿਤੇ ਤਾਂ।
ਚੱਲ ਚੱਲੀਏ। ਉਹ ਬਾਈ ਆ ਜਾ, ਲੇਟ ਨਾ ਹੋ ਜਾਈਏ ਕਿਤੇ, ਲੰਘ ਜਾਣਾ, ਜਲਦੀ ਆ।
ਬਾਈ ਅੱਜ ਉਹਦੀ ਖੈਰ ਨਹੀਂ ਹੈਗੀ, ਚੱਲ ਆ ਛੇਤੀ, ਚੱਲ ਬਈ ਚੱਲ, ਛੇਤੀ ਕਰ ਸਟਾਰਟ।
ਆ ਜਲਦੀ ਆ ਜਾ।
ਵੀਰੇ, ਵੀਰੇ।
ਉਹ ਤੈਨੂੰ ਕੀ ਸੀ, ਤੂੰ ਮੇਰੀ ਭੈਣ ਨੂੰ ਭਜਾ ਕੇ ਲੈ ਜਾਏਗਾ? ਇਹ ਪੁੱਤ ਤੇਰੀ ਗਲਤੀ ਸੀ।
ਉਹ ਬਾਈ ਇਹਨੂੰ ਛੱਡੀ ਨਾ।
ਤੂੰ ਐ ਕਰ ਜੋਤ, ਕੁੜੀ ਨੂੰ ਘਰੇ ਲੈ ਕੇ ਚੱਲ, ਇਹ ਤਾਂ ਮੇਰੇ ਸਾਲ ਦਾ ਮਨ ਬੇੜਾ ਕਰਦਾ।
ਚੱਲ।
ਨਹੀਂ ਵੀਰੇ।
ਚੱਲ ਘਰੇ ਚੱਲ।
ਨਹੀਂ ਵੀਰੇ।
ਤੈਨੂੰ ਤਾਂ ਇੱਕ ਵਾਰ ਕਹਿ ਦੋ।
ਜੋਤ, ਕੁੜੀਏ, ਆ ਤੂੰ ਕੀ ਕੀਤਾ? ਜੋਤ, ਜੋਤ, ਕੁੜੀਏ, ਇਹ ਕੀ ਕਰ ਰਹੀ ਆ ਤੂੰ?
ਵੀਰੇ।
ਪਹਿਲਾਂ ਮੇਰੇ ਯਾਰ ਜੋਤ ਨੂੰ ਤਾਂ ਮਾਰਤਾ, ਹੁਣ ਤੂੰ ਆਪਣੇ ਵੀਰੇ ਨੂੰ ਵੀ ਮਾਰੇਂਗੀ?
ਮੈਂ ਜੋ ਕਰ ਰਹੀ ਹਾਂ ਸਹੀ ਕਰ ਰਹੀ ਹਾਂ। ਮੈਨੂੰ ਤੇ ਕਾਲੇ ਨੂੰ ਤੁਸੀਂ ਜਾਣ ਦਿਓ, ਨਹੀਂ ਤਾਂ ਚੰਗਾ ਨਹੀਂ ਹੋਏਗਾ।
ਭੈਣੇ, ਤੂੰ ਬਹੁਤ ਵੱਡੀ ਗਲਤੀ ਕਰਨ ਲੱਗ ਰਹੀ ਆ।
ਮੈਨੂੰ ਪਤਾ ਹੈ ਕੀ ਸਹੀ ਹੈ ਤੇ ਕੀ ਗਲਤ ਹੈ। ਸਾਡੇ ਰਾਸਤੇ 'ਚ ਨਾ ਆਇਓ। ਚੱਲ ਕਾਲੇ, ਚਲੀਏ ਇੱਥੋਂ।
ਜੋਤ, ਜੋਤ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਉਮੀਦ ਕਰਦਾ ਸਾਰੇ ਠੀਕ ਹੋਵੋਗੇ। ਤੇ ਹੁਣ ਉਹਨੇ ਤੁਸੀਂ ਸਾਡੀ ਵੀਡੀਓ ਦੇਖੀ, ਉਮੀਦ ਕਰਦਾ ਤੁਹਾਨੂੰ ਵਧੀਆ ਲੱਗੀ ਹੋਊਗੀ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਕਮੈਂਟ ਕਰਨੇ ਨਾ ਭੁੱਲਿਆ ਕਰੋ। ਜਿਹੜੇ ਭਾਈ ਭਾਈ ਨਵੇਂ ਆਏ ਨੇਗੇ, ਉਹ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਆਪਣਾ ਪੇਜ ਹੈਗਾ ਫੇਸਬੁੱਕ ਤੇ Kala Director, ਉਹਨੂੰ ਵੀ ਜਾ ਕੇ ਫੋਲੋ ਕਰ ਲਿਓ। ਤੇ ਆਪਾਂ ਬੋਲਦੇ ਹਾਂ ਪਿਛਲੀ ਵੀਡੀਓ ਦੇ ਪਹਿਲੇ ਵੀਹ ਕਮੈਂਟ। ਪਹਿਲਾਂ ਹਰਵਿੰਦਰ ਸਿੰਘ ਜੀ, ਹਰਵਿੰਦਰ ਹੈਰੀ, ਹੈਰੀ ਬਰਾੜ, ਅਮਨਦੀਪ ਸਿੰਘ, ਅਮਨਦੀਪ ਸਿੰਘ, ਭੋਲਾ ਸਿੰਘ, ਤਾਰਾ ਸਿੰਘ, ਰੌਕ ਸਿੰਘ, ਹਰਮਨ ਸਿੱਧੂ, ਅਮਨਦੀਪ ਸਿੰਘ, ਅਮਨਦੀਪ ਸਿੰਘ, ਅਮਨਦੀਪ ਸਿੰਘ। ਇਹਨਾਂ ਦੇ ਖਾਸ ਕਮੈਂਟ ਆਏ ਹੋਏ ਨੇ, ਬਹੁਤ ਬਹੁਤ ਧੰਨਵਾਦ ਬਾਈ ਅਮਨਦੀਪ ਦਾ। ਬੱਬਲ, ਹਰਵਿੰਦਰ ਸਿੰਘ, ਮਹਿਕਦੀਪ ਸਿੰਘ, ਗੁਰਪ੍ਰੀਤ ਖਹਿਰਾ, ਰੂਪ ਸਾਬਰੇਵਾਲ। ਇਹ ਸੀ ਪਿਛਲੀ ਵੀਡੀਓ ਦੇ ਕਮੈਂਟ। ਤੁਸੀਂ ਵੀ ਜਲਦੀ ਜਲਦੀ ਕਮੈਂਟ ਕਰਿਆ ਕਰੋ, ਆਪਾਂ ਤੁਹਾਡਾ ਨਾਲ ਵੀ ਬੋਲਿਆ ਕਰਾਂਗੇ। ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਲਾਈਕ ਸ਼ੇਅਰ ਕਰਦੇ ਰਿਹਾ ਕਰੋ ਤੇ ਬਣੇ ਰਹੋ ਚੈਨਲ ਤੇ, ਬਹੁਤ ਸੋਹਣੇ ਸੋਹਣੇ ਕੰਟੈਂਟ ਆਉਂਦੇ ਰਹਿਣਗੇ। ਧੰਨਵਾਦ, ਮਿਲਦੇ ਹਾਂ ਜਲਦੀ ਨਵੀਂ ਵੀਡੀਓ ਨਾਲ।